ਯੂਕਰੇਨ ਦੀ ਜੇ ਗੱਲਬਾਤ ਕਰਦੇ ਜਾਈਏ ਤੇ ਯੂਕਰੇਨ ਦੇ ਸੰਬੰਧ ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਸਟਾਰਮਰ ਤੇ ਮੈਕਰਨ, ਜਿਹੜੇ ਯੂਕੇ ਦੇ ਪ੍ਰਾਈਮ ਮਿਨਿਸਟਰ ਆ ਤੇ ਜਿਹੜੇ ਫਰਾਂਸ ਦੇ ਲੀਡਰ ਮੈਕਰਨ ਆ, ਉਹਨਾਂ ਨੇ ਕੁਝ ਨਹੀਂ ਕੀਤਾ ਹੈਗਾ ਯੂਕਰੇਨ ਦੀ ਵਾਰ ਨੂੰ ਐਂਡ ਕਰਨ ਦੇ ਲਈ। ਇਹ ਉਹਨਾਂ ਨੇ ਅੱਜ ਸਟੇਟਮੈਂਟ ਜਾਰੀ ਕੀਤੀ ਹੈਗੀ ਆ। ਕਹਿੰਦੇ ਪਈ ਉਹਨਾਂ ਨੂੰ ਇਹ ਸਾਰਾ ਕੁਝ ਕਰਨਾ ਚਾਹੀਦਾ ਸੀ। ਪਿਛਲੇ ਦਿਨਾਂ ਤੋਂ ਕਾਫੀ ਕੁਝ ਸ਼ਬਦੀ ਜੰਗ ਯੂਕਰੇਨ ਦੇ ਲੀਡਰ ਜ਼ੈਲੈਂਸਕੀ ਤੇ ਅਮਰੀਕਾ ਦੇ ਪ੍ਰੈਜ਼ੀਡੈਂਟ ਤੇ ਹੋਰ ਲੀਡਰਸ ਦੇ ਵਿਚਾਲੇ ਚੱਲ ਰਹੀ ਆ, ਪਰ ਅੱਜ ਇੱਕ ਯੂਐਸ ਦੇ ਜੋ ਐਨਵੋਏ ਆ, ਉਹਨਾਂ ਨੇ ਯੂਕਰੇਨ ਦੇ ਲੀਡਰ ਦੇ ਸੰਬੰਧ ਦੇ ਵਿੱਚ ਇਹ ਕਿਹਾ ਵੀ ਉਹ ਇੱਕ ਕਰੇਜੀਅਸ ਲੀਡਰ ਹੈਗਾ, ਵੀ ਉਹ ਇੱਕ ਬਹਾਦਰ ਲੀਡਰ ਹੈਗਾ। ਤੇ ਯੂਕੇ ਕਹਿੰਦੇ ਵੀ ਗੁੱਡ ਪੋਜੀਸ਼ਨ ਵਿਦ ਯੂਐਸ ਜੇ ਉਸ ਨੂੰ ਕਰੈਕਟਲੀ ਹੈਂਡਲ ਕੀਤਾ ਗਿਆ ਹੈਗਾ। ਯੂਕੇ ਦੇ ਕੈਬਨਿਟ ਮਿਨਿਸਟਰ ਪੈਟ ਮੈਕਫੈਡਨ, ਉਹਨਾਂ ਨੇ ਇਹ ਸਟ੍ਰੈਸ ਕੀਤਾ ਹੈ ਵੀ ਜੋ ਅਮਰੀਕਾ ਦੇ ਨਾਲ ਸਾਡੇ ਰਿਲੇਸ਼ਨਸ਼ਿਪ ਆ ਉਹ ਗੁੱਡ ਤੇ ਕੰਸਟਰਕਟਿਵ ਰਹਿਣੇ ਚਾਹੀਦੇ ਹੈਗੇ ਆ, ਇਹ ਖਰਾਬ ਨਹੀਂ ਹੋਣੇ ਚਾਹੀਦੇ ਹੈਗੇ। ਫਰਾਂਸ ਦੇ ਪ੍ਰੈਜ਼ੀਡੈਂਟ ਮੈਨੂਅਲ ਮੈਕਰਨ ਨੂੰ ਵੀ ਵਾਈਟ ਹਾਊਸ ਇਨਵਾਈਟ ਕੀਤਾ ਗਿਆ ਹੈਗਾ ਅਗਲੇ ਹਫਤੇ, ਤਾਂ ਕਿ ਉਹ ਇਹਦੇ ਬਾਰੇ ਜਿਹੜੀ ਗੱਲਬਾਤ ਆ ਉਹ ਕੀਤੀ ਜਾ ਸਕੇ। ਤੇ ਪੋਲਿਸ਼ ਪ੍ਰੈਜ਼ੀਡੈਂਟ ਐਂਦਰਜ਼ੇਜ਼ ਡੱਡਾ ਜੋ ਆ, ਉਹ ਯੂਐਸ ਦੇ ਪ੍ਰੈਜ਼ੀਡੈਂਟ ਨੂੰ ਇਸ ਸ਼ਨੀਚਰਵਾਰ ਯਾਨੀ ਕਿ ਕੱਲ ਨੂੰ ਮਿਲਣ ਜਾ ਰਹੇ ਹੈਗੇ ਆ। ਟਰੰਪ ਉਹਨਾਂ ਨੇ ਇਹ ਕਿਹਾ ਵੀ ਜ਼ੈਲੈਂਸਕੀ ਦੇ ਕੋਲ ਇਸ ਟਾਈਮ ਕੋਈ ਕਾਰਡ ਨਹੀਂ ਹੈਗੇ ਤੇ ਕਹਿੰਦੇ ਵੀ "I have been watching him negotiate with no cards." ਤੇ ਇਹ ਵੀ ਜਿਹੜੀਆਂ ਹੁਣ ਖਬਰਾਂ ਆ ਰਹੀਆਂ ਵੀ ਜੋ ਅਮਰੀਕਾ ਦੀ ਸਰਕਾਰ ਜ਼ੈਲੈਂਸਕੀ ਤੋਂ ਮੰਗ ਕਰ ਰਹੀ ਆ ਵੀ ਉੱਥੇ ਦੇ ਜਿਹੜੇ ਮਿਨਰਲਸ ਆ, ਹੋਰ ਆਇਲ ਜਾਂ ਹੋਰ ਬਹੁਤ ਸਾਰੇ ਨੈਚੁਰਲ ਰਿਸੋਰਸਸ ਆ, ਉਹ ਸਾਨੂੰ ਦਿੱਤੇ ਜਾਣ, ਉਹਨਾਂ ਦਾ ਕੰਟਰੈਕਟ ਕੀਤਾ ਜਾਵੇ। ਕਹਿੰਦੇ ਪਈ ਪਹਿਲਾਂ ਤਾਂ ਯੂਕਰੇਨ ਦੇ ਪ੍ਰੈਜ਼ੀਡੈਂਟ ਨੇ ਸ਼ਰੇਆਮ ਕਹਿ ਦਿੱਤਾ ਸੀ ਵੀ ਇਹ ਧੱਕਾ ਆ, ਵੀ ਨਹੀਂ ਇਦਾਂ ਹੋਣਾ ਨਹੀਂ, ਪਰ ਹੁਣ ਇਹ ਪਤਾ ਚੱਲ ਰਿਹਾ ਵੀ ਗਾਰਡੀਅਨ ਅਖਬਾਰ ਰਿਪੋਰਟ ਕਰ ਰਿਹਾ ਵੀ "Trump official say Zelensky will sign US mineral deal in the very short term." National Security Advisor Mike Waltz ਨੇ ਜੋ ਸੀਪੈਕ ਐਗਰੀਮੈਂਟ, ਉਹਨਾਂ ਨੇ ਕਿਹਾ ਆ ਵੀ ਇਹ ਐਕਸਪੈਕਟਡ ਇਮੀਡੀਏਟਲੀ, ਬਹੁਤ ਜਲਦੀ ਹੋਣ ਜਾ ਰਿਹਾ ਆ, ਤਾਂ ਕਿ ਜਿਹੜੀ ਸੀਜ਼ ਫਾਇਰ ਆ ਉਸ ਨੂੰ ਰੋਕਿਆ ਜਾ ਸਕੇ। ਇਹ ਉਹਨਾਂ ਨੇ ਕੰਜ਼ਰਵੇਟਿਵ ਪੋਲੀਟੀਕਲ ਐਕਸ਼ਨ ਕਾਨਫਰੰਸ ਦੇ ਦੌਰਾਨ ਦੱਸਿਆ ਹੈਗਾ ਤੇ ਉਹ 'ਚ ਸ਼ਰੇਆਮ ਕਿਹਾ ਵੀ ਜ਼ੈਲੈਂਸਕੀ ਨੂੰ ਇਹ ਸਾਈਨ ਕਰਨੀ ਪੈਣੀ ਹੈ ਡੀਲ ਤੇ ਉਹ ਵੀ ਬਹੁਤ ਹੀ ਜਲਦੀ, ਤੇ ਨਹੀਂ ਤਾਂ ਅਮਰੀਕਾ ਵਾਲਿਆਂ ਨੇ ਤਾਂ ਆਲਰੇਡੀ ਉਹਨਾਂ ਦੀ ਜਿਹੜੀ ਸਪੋਰਟ ਆ ਟੋਟਲੀ ਬੰਦ ਕਰ ਦਿੱਤੀ ਹੈਗੀ ਆ।
ਜੀ, ਇਸ ਟਾਈਮ ਪੁਤਿਨ ਹੁਣਾਂ ਦੇ ਨਾਲ ਇੱਕ ਹਿਸਾਬ ਦੇ ਨਾਲ ਇਦਾਂ ਕਹਿੰਦੇ ਵੀ ਜਿਹੜੇ ਵਿਰੋਧੀ ਇਹਨਾਂ ਦੇ ਆ, ਉਹ ਇਦਾਂ ਹੀ ਕਹਿ ਰਹੇ ਵੀ ਪੁਤਿਨ ਹੁਣਾਂ ਦੇ ਨਾਲ ਮਿਲ ਕੇ ਹੀ ਟਰੰਪ ਚੱਲ ਰਹੇ ਆ। ਜ਼ੈਲੈਂਸਕੀ ਨੂੰ ਇੱਕ ਹਿਸਾਬ ਦੇ ਨਾਲ ਖੁੱਡੇ ਜਿਹੜੇ ਆ ਉਹ ਲਾਇਆ ਜਾ ਰਿਹਾ ਆ। ਵਾਈਟ ਹਾਊਸ ਨੇ ਤੇ ਪੈਂਟਾਗਨ ਨੇ ਜਾਂ ਅਮਰੀਕਾ ਨੇ ਤੇ ਕਲੀਅਰ ਕਰ ਹੀ ਦਿੱਤਾ ਵੀ ਭਾਈ ਜਿਹੜਾ ਤੁਹਾਡਾ ਜ਼ਮੀਨ ਉਹਨਾਂ ਨੇ ਦੱਬ ਲਈ, ਉਹ ਵਾਪਸ ਤਾਂ ਨਹੀਂ ਆਉਂਦੀ। ਉਹ ਉਹਨਾਂ ਨੇ ਤਾਂ ਕਹਿ ਹੀ ਦਿੱਤਾ ਵੀ ਇਹਦੇ ਫਿਊਚਰ ਦੇ ਵਿੱਚ ਹੈ ਨਹੀਂ ਆ। ਜੇਡੀ ਵੈਂਸ ਵਾਈਸ ਪ੍ਰੈਜ਼ੀਡੈਂਟ ਆ, ਉਹ ਯੂਰਪ ਦੇ ਵਿੱਚ ਜਾ ਕੇ ਦੱਸ ਕੇ ਆ ਚੁੱਕੇ ਆ ਵੀ ਤੁਹਾਨੂੰ ਯੂਰਪ ਦੇ ਵਿੱਚ ਰਸ਼ੀਆ ਤੋਂ ਕੋਈ ਖਤਰਾ ਨਹੀਂ, ਚਾਈਨਾ ਤੋਂ ਕੋਈ ਖਤਰਾ ਨਹੀਂ ਆ, ਤੁਸੀਂ ਬਸ ਆਪਣੀ ਇਮੀਗ੍ਰੇਸ਼ਨ ਪਾਲਿਸੀ ਦੇ ਉੱਤੇ ਜਿਹੜਾ ਉਹ ਨਜ਼ਰ ਦਿਓ। ਕੱਲ੍ਹ ਸੀਪੈਕ ਦੇ ਵਿੱਚ ਵੀ ਬੋਲਦੇ ਹੋਏ ਜੇਡੀ ਵੈਂਸ ਨੇ ਇਹੀ ਚੀਜ਼ ਨੂੰ ਜਿਹੜਾ ਉਹ ਦੁਹਰਾਇਆ ਸੀਗਾ ਵੀ ਯੂਰਪ ਦੇ ਵਿੱਚ ਸਿਰਫ ਤੇ ਸਿਰਫ ਜਿਹੜਾ ਮਸਲਾ ਆ ਉਹ ਹੁਣ ਮਾਸ ਇਮੀਗ੍ਰੇਸ਼ਨ ਦਾ ਹੀ, ਜਿਹੜਾ ਮਾਈਗ੍ਰੇਸ਼ਨ ਦਾ ਉਹ ਰਹਿ ਗਿਆ ਆ। ਜਿਹੜਾ ਪੁਤਿਨ ਇਸ ਟਾਈਮ ਯੂਕਰੇਨ ਨੂੰ ਨੱਪਣ ਦੀ ਤਿਆਰੀ ਦੇ ਵਿੱਚ ਆ, ਉਸ ਨੂੰ ਲੈ ਕੇ ਉਹਨਾਂ ਨੇ ਇੱਕ ਹਿਸਾਬ ਦੇ ਨਾਲ ਉਹਨਾਂ ਨੂੰ ਉਸ ਲਾਈਨ ਆਈਟਮ ਨੂੰ ਖੂੰਜੇ ਹੀ ਜਿਹੜਾ ਉਹ ਲਾ ਕੇ ਜਿਹੜਾ ਉਹ ਰੱਖਿਆ ਆ। ਸੋ ਹੁਣ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜੀ ਫੋਰਨ ਪਾਲਿਸੀ ਦੇ ਵਿੱਚ ਜਿਹੜਾ ਤੇਜ਼ੀ ਦੇ ਨਾਲ ਬਦਲਾਵ ਆ ਰਿਹਾ ਆ ਤੇ ਜਿਸ ਤਰੀਕੇ ਦੇ ਨਾਲ ਇਹ ਆਪਣੇ ਐਲਾਈਜ਼ ਦੇ ਉੱਤੇ ਦੋਸ਼ ਮੜ੍ਹ ਕੇ ਤੇ ਇਨਫੈਕਟ ਪੁਤਿਨ ਨੂੰ ਜਾਂ ਰੂਸ ਨੂੰ ਇੱਕ ਹਿਸਾਬ ਨਾਲ ਫਾਰਗ ਕਰ ਰਹੇ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ, ਉਹ ਕਈ ਲੋਕਾਂ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਜਿਹੜਾ ਉਹ ਬਣਿਆ ਆ। ਉਹ ਲੋਕ ਹੁਣ ਇਹ ਕਹਿ ਰਹੇ ਆ ਵੀ ਕੀ ਪੁਤਿਨ ਨੂੰ ਇਸ ਤਰੀਕੇ ਦੇ ਨਾਲ ਇੱਕ ਹਿਸਾਬ ਦੇ ਨਾਲ ਕਲੀਨ ਚਿੱਟ ਹੀ ਦੇਣੀ, ਯੂਕਰੇਨ ਦੇ ਉੱਤੇ ਇਹ ਦੋਸ਼ ਮੜ੍ਹਨਾ ਵੀ ਲੜਾਈ ਤੁਸੀਂ ਸ਼ੁਰੂ ਕੀਤੀ ਆ ਤੇ ਉਸ ਨੂੰ ਕਲੀਨ ਚਿੱਟ ਜਿਹੜੀ ਇਸ ਲੜਾਈ ਦੇ ਵਿੱਚ ਦੇਣ ਦਾ ਮਤਲਬ ਇਹ ਆ ਵੀ ਪੁਤਿਨ ਆਉਂਦੇ ਸਮੇਂ ਦੇ ਵਿੱਚ ਹੋਰ ਮੁਲਕਾਂ ਦੇ ਉੱਤੇ ਵੀ ਇਸ ਤਰੀਕੇ ਦੇ ਨਾਲ ਹਮਲਾ ਜਿਹੜਾ ਉਹ ਕਰ ਸਕੇਗਾ। ਸੋ ਯੂਰਪ ਵਾਲੇ ਆਪਣੇ ਪੱਧਰ ਦੇ ਉੱਤੇ ਟਰਾਈ ਤਾਂ, ਜਿੱਦਾਂ ਹਰਜੋਤ ਸਿੰਘ ਜੀ ਦੱਸ ਰਹੇ ਆ ਵੀ ਉਹਨਾਂ ਨੇ ਮੀਟਿੰਗ ਵਗੈਰਾ ਕੀਤੀਆਂ ਆ, ਉਹ ਕਰ ਤਾਂ ਰਹੇ ਆ, ਪਰ ਅਮਰੀਕਾ ਦੀ ਸਪੋਰਟ ਤੋਂ ਬਗੈਰ ਉਹਨਾਂ ਦੇ ਲਈ ਵੀ ਜਿਹੜੀ ਰਾਹਤ ਪਹੁੰਚਾਉਣੀ ਆ ਖਾਸੀ ਜਿਹੜੀ ਔਖੀ ਹੋ ਸਕਦੀ ਆ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਵੀ ਨਾਟੋ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਰਾਸ਼ੀ ਤੇ ਸਭ ਤੋਂ ਜ਼ਿਆਦਾ ਫੌਜੀ ਤੇ ਸਭ ਤੋਂ ਜ਼ਿਆਦਾ ਫੌਜੀ ਸਮਾਨ, ਅਸਲਾ ਉਹ ਅਮਰੀਕਾ ਜਿਹੜਾ ਆ ਉਹ ਉਸ ਦੇ ਵਿੱਚ ਦਿੰਦਾ ਆ। ਜਦ ਪਹਿਲੇ ਕਾਰਜਕਾਲ ਦੇ ਵਿੱਚ ਵੀ ਟਰੰਪ ਹੁਣੀ ਆਏ ਸੀ, ਉਦੋਂ ਵੀ ਉਹਨਾਂ ਨੇ ਨਾਟੋ ਦੇ ਮੈਂਬਰਸ ਨੂੰ ਇੱਕ ਹਿਸਾਬ ਦੇ ਨਾਲ ਫੋਰਸ ਕਰ ਰਹੇ ਸੀਗੇ ਵੀ ਭਾਈ ਤੁਸੀਂ ਆਪਣੇ ਜੀਡੀਪੀ ਦਾ ਜਿਹੜਾ ਇਹ ਨਾਟੋ ਦੀ ਮੈਂਬਰਸ਼ਿਪ ਲੈਣ ਦੇ ਲਈ ਵਾਧਾ ਹੁੰਦਾ ਆ ਵੀ 2% ਤੋਂ 5% ਤੱਕ ਤੁਸੀਂ ਜੀਡੀਪੀ ਦਾ ਆਪਣਾ ਖਰਚਣਾ ਆ ਜਾਂ ਨਾਟੋ ਦੇ ਵਿੱਚ ਪਾਉਣਾ ਆ, ਵੀ ਉਹ ਤੁਸੀਂ ਕਿਉਂ ਨਹੀਂ ਪਾ ਰਹੇ ਹੈਗੇ, ਤੁਹਾਨੂੰ ਇਸ ਤੋਂ ਵੱਧ ਇਨਫੈਕਟ ਜਿਹੜੀ ਸਪੋਰਟ ਆ ਉਹ ਕਰਨੀ ਚਾਹੀਦੀ ਆ। ਉਹਨਾਂ ਨੇ ਉਦੋਂ ਕਲੀਅਰਲੀ ਕਿਹਾ ਸੀਗਾ ਵੀ ਜੇ ਮਨੀ ਦਊਂਗੇ ਤੇ ਭਾਈ ਅਮਰੀਕਾ ਤੁਹਾਨੂੰ ਜਿਹੜਾ ਸਾਥ ਦਊਗਾ, ਨਹੀਂ ਤਾਂ ਜਿਹੜੀਆਂ ਆ ਉਹ ਜਿਹੜੀਆਂ ਜਿੰਨੀਆਂ ਵੀ ਸਾਥੀ ਆਪਾਂ ਬਣੇ ਆ ਉਹ ਜਿਹੜਾ ਇੱਕ ਹਿਸਾਬ ਦੇ ਨਾਲ ਖੂਹ 'ਚ ਡਿੱਗੇ, ਉਹਦਾ ਮਤਲਬ ਉਹਨਾਂ ਨੂੰ ਉਸ ਦੇ ਵਿੱਚ ਕੋਈ ਉਹਦੇ ਨਾਲ ਮਤਲਬ ਨਹੀਂ ਆ। ਮਨੀ ਹੋਊਗੀ ਤਾਂ ਕਹਿੰਦੇ ਵੀ ਸਪੋਰਟ ਕਰਾਂਗੇ, ਨਹੀਂ ਤਾਂ ਜਿਹੜੀ ਆਪਾਂ ਉਹ ਸਪੋਰਟ ਨਹੀਂ ਕਰਨੀ। ਇੱਦਾਂ ਦੀ ਜਿਹੜੀ ਹਰਜੋਤ ਸਿੰਘ ਜੀ ਫੋਰਨ ਪਾਲਿਸੀ ਚੇਂਜ ਦੇ ਨਾਲ ਦੁਨੀਆ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਬਦਲਾਅ ਆ ਉਹ ਆਪਾਂ ਨੂੰ ਦੇਖਣ ਨੂੰ ਮਿਲਣਗੇ। ਇਹਦੇ ਵਿੱਚ ਇੱਕ ਚੀਜ਼ ਜਿਹੜੀ ਹੈਗੀ ਹੈ, ਚਾਈਨਾ ਨੂੰ ਕਹਿੰਦੇ ਵੀ ਇੱਕ ਕੱਲ੍ਹ ਜਿਹੜੀ ਇੱਕ ਹੋਰ ਫੋਰਨ ਪਾਲਿਸੀ ਦੇ ਉੱਤੇ ਇੱਕ ਇੱਦਾਂ ਦੀ ਰਿਪੋਰਟ ਦੇ ਵਿੱਚ ਸਾਫ਼ ਜਿਹੜਾ ਉਹ ਕਹਿ ਰਹੇ ਸੀਗੇ ਵੀ ਅਮਰੀਕਾ ਜਿਉਂ-ਜਿਉਂ ਆਪਣੇ ਫੋਰਨ ਏਡਸ ਜਾਂ ਜਿੱਥੇ ਜਿੱਥੇ ਸਪੋਰਟ ਕਰਦਾ ਹੈ, ਉਹ ਪਿੱਛੇ ਹੱਥ ਖਿੱਚਣ ਦੇ ਨਾਲ ਚਾਈਨਾ ਨੂੰ ਇੱਕ ਖੁੱਲ੍ਹਾ ਰਾਹ ਜਿਹੜਾ ਉਹ ਮਿਲ ਰਿਹਾ ਆ। ਚਾਈਨਾ ਆਲਰੇਡੀ ਬਹੁਤ ਸਾਰੇ ਥਾਵਾਂ ਦੇ ਉੱਤੇ ਮਨੀ ਦੇ ਨਾਲ ਉਹਨਾਂ ਇਲਾਕਿਆਂ ਦੇ ਵਿੱਚ ਆਪਣਾ ਕਬਜ਼ਾ ਜਿਹੜਾ ਆ, ਦਬਦਬਾ ਆ, ਉਸ ਨੂੰ ਸਥਾਪਿਤ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰ ਰਿਹਾ ਸੀ ਤੇ ਅਮਰੀਕਾ ਦੇ ਕੋਈ ਵੀ ਉੱਥੇ ਮਦਦ ਨਾ ਪਹੁੰਚਣ ਦੇ ਉੱਤੇ ਜਾਂ ਉੱਥੇ ਚਾਈਨਾ ਦੀ ਇਸ ਵੱਧ ਰਹੀ ਸ਼ਮੂਲੀਅਤ ਨੂੰ ਉਹ ਰੋਕਣ ਦੇ ਲਈ ਕੋਈ ਚੈੱਕ ਨਾ ਹੋਣ ਕਰਕੇ ਚਾਈਨਾ ਨੂੰ ਕਹਿੰਦੇ ਵੀ ਇੱਕ ਖੁੱਲ੍ਹਾ ਹੱਥ ਉੱਥੇ ਮਿਲ ਜਾਊਗਾ ਤੇ ਜਿਸ ਦਾ ਫਾਇਦਾ ਚਾਈਨਾ ਆਲਰੇਡੀ ਪਹਿਲਾਂ ਵੀ ਕਾਫੀ ਚੁੱਕ ਚੁੱਕਾ ਆ ਤੇ ਆਉਂਦੇ ਸਮੇਂ ਦੇ ਵਿੱਚ ਆਪਣਾ ਦਬਦਬਾ ਹੋਰ ਕਾਇਮ ਕਰਨ ਦੀ ਉਹ ਜ਼ਰੂਰ ਕੋਸ਼ਿਸ਼ ਕਰੇਗਾ।
ਜੀ ਬਿਲਕੁਲ।